ਜੀ ਜਿਹੜਾ ਮੈਂ ਫਲਾਵਰ ਬਣਾਵਾਂਗੀ, ਉਹਦੇ ਲਈ ਅੱਜ ਮੈਂ ਵਾਈਟ ਮੋਤੀ ਤੇ ਆਹ ਗੋਲਡਨ ਦੇ ਜਿਹੜੇ ਮੋਤੀ ਨੇ ਇਹ, ਤੇ ਮੈਂ ਆਹ ਕੱਟ ਦਾਣਾ ਯੂਜ਼ ਕਰਾਂਗੀ। ਮੈਂ ਤੁਹਾਨੂੰ ਅੱਜ ਸਟਾਰਟ ਕਰਦੇ ਹਾਂ ਵੀਡੀਓ। ਜਿਹੜੀਆਂ ਮੇਰੀਆਂ ਭੈਣਾਂ ਨੂੰ ਬਿਲਕੁਲ ਵੀ ਨਹੀਂ ਜੀ ਕਢਾਈ ਕਰਨੀ ਆਉਂਦੀ, ਉਹ ਪਤਾ ਕੀ ਕਰਨਾ, ਇੱਦਾਂ ਦਾ ਥ੍ਰੈਡ ਲੈ ਲੈਣਾ ਨੋਰਮਲ, ਜਿੱਦਾਂ ਦੀ ਆਪਣੀ ਰੀਲ ਵਗੈਰਾ ਘਰੇ ਹੁੰਦੀ ਹੈ ਜਿਹੜੀ, ਉਹ ਲੈ ਲਿਓ। ਅਤੇ ਨੋਰਮਲ ਇਹ ਸੂਈ ਆ, ਇਹਦੇ ਵਿੱਚ ਦੀ ਮੋਤੀ ਨੋਰਮਲ ਆਸਾਨੀ ਨਾਲ ਨਿਕਲ। ਸਭ ਤੋਂ ਪਹਿਲਾਂ ਆਪਾਂ ਇੱਦਾਂ ਇੱਕ ਟਰੇਸ ਬਣਾ ਲੈਣੀ ਹੈ ਸਰਕਲ ਗੋਲ, ਅਤੇ ਇਹ ਜਿਹੜਾ ਮੋਤੀ ਆ ਵਾਈਟ ਕਲਰ ਦਾ ਮੈਂ ਲਿਆ ਗਾ, ਤੁਸੀਂ ਕਿਸੇ ਵੀ ਕਲਰ ਦੇ ਮੋਤੀ ਲੈ ਸਕਦੇ ਹੋ ਜਿਹੜੇ ਤੁਹਾਨੂੰ ਮਿਲਣਗੇ ਸ਼ੋਪ ਵਗੈਰਾ ਤੋਂ। ਇਹ ਸਭ ਤੋਂ ਪਹਿਲਾਂ ਆਪਾਂ ਜਿੱਥੋਂ ਥ੍ਰੈਡ ਕੱਢਿਆ ਆਪਾਂ ਉੱਥੇ ਹੀ ਨੀਡਲ ਆਪਾਂ ਪਾ ਦੇਣੀ ਆ ਜਿੱਥੋਂ ਨੀਡਲ ਕੱਢੀ ਸੀ, ਅਤੇ ਵਾਈਟ ਮੋਤੀ ਆਪਾਂ ਫਿਕਸ ਕਰਾਂਗੇ। ਇਹ ਬਿਲਕੁਲ ਵੀ ਨਹੀਂ ਹਿਲਦਾ, ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ। ਹੁਣ ਆਪਾਂ ਨਾ ਇਹਦੇ ਨਾਲ ਦੀ ਬਿਲਕੁਲ ਨਾਲ ਦੀ ਆਪਾਂ ਜਿਹੜਾ ਆਹ ਆਪਣੇ ਕੋਲ ਕੱਟ ਦਾਣਾ ਇਹ ਯੂਜ਼ ਕਰਾਂਗੇ ਪਾਉਣਾ। ਆਪਾਂ ਸਟਾਰਟ ਕਰਦੇ ਹਾਂ। ਤੁਸੀਂ ਵੀਡੀਓ ਨੂੰ ਫੁੱਲ ਤੱਕ ਫੁੱਲ ਵਾਚ ਕਰਨਾ, ਫੇਰ ਹੀ ਤੁਹਾਨੂੰ ਪਤਾ ਲੱਗੂ ਮੈਂ ਗੋਲਡਨ ਮੋਤੀ ਕਿੱਥੇ ਯੂਜ਼ ਕਰਦੀ ਹਾਂ। ਸਭ ਤੋਂ ਪਹਿਲਾਂ ਆਪਾਂ ਆਹ ਲਵਾਂਗੇ ਜਿਹੜਾ ਕੱਟ ਦਾਣਾ, ਇਹਨੂੰ ਆਪਾਂ ਪਾਵਾਂਗੇ ਆਹ ਚੀਜ਼ 'ਤੇ, ਅਤੇ ਇਹਦੀ ਆਪਾਂ ਸਪੇਸ ਹੁਣ ਦੇਖੋ ਇੰਨੀ ਕੁ ਸਪੇਸ ਆ, ਉਹਦੇ ਹਿਸਾਬ ਨਾਲ ਤੁਸੀਂ ਨੀਡਲ ਇੱਥੋਂ ਦੀ ਕੱਢ ਲਿਓ ਅਤੇ ਇੱਥੋਂ ਦੀ ਕੱਢ ਕੇ ਨੀਡਲ ਇਹਦੇ ਨਾਲ ਦੀ ਫੇਰ ਇੱਥੇ ਕੱਢ ਲਿਓ, ਠੀਕ ਆ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਪਾਵਾਂਗੇ। ਇਹ ਬਿਲਕੁਲ ਨਹੀਂ ਹਿਲਦਾ ਜੀ, ਪੂਰਾ ਵਧੀਆ ਬਣ ਕੇ ਰੈਡੀ ਹੁੰਦਾ। ਯਾਨੀ ਦੀ ਪਹਿਲਾਂ ਆਪਾਂ ਦੋ ਦੋ ਪਾ ਲਾਂਗੇ, ਜਿਵੇਂ ਦੋ ਇੱਧਰ ਪਾ ਲਏ, ਹੁਣ ਦੋ ਹੀ ਆਪਾਂ ਇੱਧਰ ਪਾਵਾਂਗੇ, ਕਿਉਂਕਿ ਪਹਿਲਾਂ ਹੀ ਆਪਾਂ ਜੇਕਰ ਇੱਧਰੋਂ ਹੀ ਸਟਾਰਟ ਕਰ ਲਿਆ ਫਿਰ ਉਹ ਸਹੀ ਨਹੀਂ ਬਣਦਾ ਹੈਗਾ, ਠੀਕ ਹੈ ਜੀ। ਜਿਵੇਂ ਦੋ ਇੱਥੇ ਪਾ ਲਏ, ਹੁਣ ਆਪਾਂ ਦੋ ਇੱਧਰ ਪਾਵਾਂਗੇ। ਇਸੇ ਤਰ੍ਹਾਂ ਹੀ ਸੈਂਟਰ ਨੂੰ ਤੁਸੀਂ ਰੱਖ ਕੇ ਉਸੇ ਤਰ੍ਹਾਂ ਹੀ ਇਹਨੂੰ ਪਾਉਣਾ ਜੀ। ਇੱਥੋਂ ਆਪਾਂ ਨੀਡਲ ਉਹਦੇ ਮੋਤੀ ਦੇ ਬਿਲਕੁਲ ਨਾਲ ਦੀ ਕੱਢਣੀ ਆ, ਬਸ ਜਿੰਨਾ ਕੁ ਤੁਹਾਡਾ ਇਹ ਹੋਊਗਾ, ਚਾਹੇ ਕੋਈ ਹੋਰ ਮੋਤੀ ਵੀ ਇਹਦੀ ਜਗ੍ਹਾ 'ਤੇ ਜਿਹੜੇ ਲੰਬੇ ਮੋਤੀ ਹੁੰਦੇ ਆ ਤੁਸੀਂ ਹੋਰ ਵੀ ਪਾ ਸਕਦੇ ਹੋ, ਠੀਕ ਹੈ ਜੀ। ਅਤੇ ਇਹ ਫਿਰ ਦੂਸਰਾ ਪਾਵਾਂਗੇ ਆਪਾਂ, ਇਹ ਇੱਕ ਇੱਕ ਕਰਕੇ ਪਊਗਾ ਜੀ। ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ, ਥੋੜ੍ਹੇ ਜਿਹੇ ਸਮੇਂ ਦੇ ਵਿੱਚ ਇਹ ਬਣ ਕੇ ਰੈਡੀ ਹੋ ਜਾਂਦਾ, ਠੀਕ ਹੈ ਜੀ। ਹੁਣ ਇਸੇ ਤਰ੍ਹਾਂ ਹੀ ਆਪਾਂ ਆਹ ਚੀਜ਼ 'ਤੇ ਇੱਧਰ ਨੂੰ ਪਾਵਾਂਗੇ, ਦੇਖੋ ਆਹ ਚੀਜ਼ 'ਤੇ ਇੱਥੇ ਨੂੰ ਪਾਵਾਂਗੇ। ਹੁਣ ਆਪਾਂ ਬਸ ਇੱਕ ਚੀਜ਼ ਦਾ ਧਿਆਨ ਰੱਖਿਓ, ਜਿਹੜਾ ਕੱਪੜਾ ਉਹ ਆਪਣਾ ਪ੍ਰੋਪਰ ਟਾਈਟ ਹੋਣਾ ਚਾਹੀਦਾ, ਫਿਰ ਇਹ ਪੂਰਾ ਵਧੀਆ ਬਣ ਕੇ ਰੈਡੀ ਹੁੰਦਾ ਗਾ। ਕੱਪੜਾ ਆਪਣਾ ਲੂਜ਼ ਆ, ਫਿਰ ਇਹ ਵਧੀਆ ਨਹੀਂ ਬਣਦਾ ਜੀ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਹੁਣ ਆਪਾਂ ਦੋ ਇੱਥੇ ਪਾਵਾਂਗੇ ਅਤੇ ਦੋ ਹੀ ਆਪਾਂ ਇੱਧਰ ਪਾਵਾਂਗੇ। ਹੁਣ ਇੱਥੇ ਦੇਖੋ, ਹੁਣ ਮੈਂ ਚਾਰੀ ਪਾਸੇ ਦੋ ਦੋ ਪਾ ਲਏ। ਹੁਣ ਆਪਾਂ ਜਿਹੜੀ ਆਹ ਚੀਜ਼ ਰਹਿ ਗਈ ਆਪਣੀ, ਹੁਣ ਆਪਾਂ ਇਸ 'ਤੇ ਇਹ ਪਾਵਾਂਗੇ ਆਪਾਂ, ਠੀਕ ਹੈ ਜੀ। ਹਾਂ, ਇਹ ਆਪਣਾ ਬਣ ਗਿਆ ਨਾ ਸਾਰਾ। ਹੁਣ ਇਹਦੇ ਆਪਾਂ ਆਲੇ ਦੁਆਲੇ ਆਹ ਮੋਤੀ ਯੂਜ਼ ਕਰਾਂਗੇ ਜੀ।
ਹੁਣ ਇਹਨੂੰ ਕੱਲਾ ਕੱਲਾ ਮੋਤੀ ਜੀ ਆਪਾਂ ਬਸ ਇੱਧਰੋਂ ਕੱਢ ਕੇ ਇੱਦਾਂ ਕੱਲਾ ਕੱਲਾ ਮੋਤੀ ਜਿਹੜਾ ਆਪਾਂ ਪਾਵਾਂਗੇ। ਬਹੁਤ ਵਧੀਆ ਬਣ ਕੇ ਰੈਡੀ ਹੁੰਦਾ ਜੀ ਇਹ। ਹੁਣ ਜੀ ਸਾਰੇ ਆਪਾਂ ਆਲੇ ਦੁਆਲੇ ਇੱਕ ਇੱਕ ਕਰਕੇ ਇੱਦਾਂ ਮੋਤੀ ਪਾਵਾਂਗੇ। ਬਹੁਤ ਘੱਟ ਸਮੇਂ ਦੇ ਤੇ ਛੇਤੀ ਬਣ ਕੇ ਇਹ ਪੈ ਜਾਂਦੇ ਆ। ਜਦੋਂ ਆਪਣੀ ਟਰੇਸ ਬਣਾਈ ਹੁੰਦੀ ਹੈ ਗੋਲ, ਤਾਂ ਇਹ ਪ੍ਰੋਪਰ ਉਸੇ ਤਰ੍ਹਾਂ ਹੀ ਬਣਦਾ ਜੀ। ਨਾਲ ਹੀ ਜਿਹੜੇ ਮੇਰੇ ਚੈਨਲ 'ਤੇ ਨਵੇਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੁਹਾਨੂੰ ਇੱਕ ਹੋਰ ਚੀਜ਼ ਵੀ ਮੈਂ ਇਹਦੇ ਨਾਲ ਦਿਖਾਉਂਗੀ। ਫਲਾਵਰ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ ਜੀ। ਦੇਖੀ ਚੱਲੋ, ਇਹਨੂੰ ਬਹੁਤ ਵਧੀਆ ਬਣੂਗਾ ਜੀ। ਕੱਲਾ ਕੱਲਾ ਮੋਤੀ ਮੈਂ ਇਹਨੂੰ ਪਾਵਾਂਗੀ। ਬਸ ਇੰਨੀ ਚੀਜ਼ ਦਾ ਧਿਆਨ ਰੱਖਿਓ, ਜਿਹੜਾ ਕੱਪੜਾ ਉਹ ਪ੍ਰੋਪਰ ਟਾਈਟ ਹੋਣਾ ਚਾਹੀਦਾ। ਜੇਕਰ ਆਪਣਾ ਕੱਪੜਾ ਟਾਈਟ ਆ, ਉਹ ਵੀ ਪੂਰੀ ਸਫਾਈ ਆਉਂਦੀ ਹੈ। ਜਿਹੜੀ ਮੇਰੇ ਭੈਣਾਂ ਨੂੰ ਬਿਲਕੁਲ ਵੀ ਨਹੀਂ ਆਰੀ ਚਲਾਉਣੀ ਆਉਂਦੀ, ਉਹ ਇੱਦਾਂ ਸੂਈ ਦੇ ਨਾਲ ਬਹੁਤ ਸੋਹਣਾ ਸੂਟ ਬਣਾ ਕੇ ਰੈਡੀ ਕਰ ਸਕਦੀਆਂ ਨੇ। ਜਿਵੇਂ ਸੂਟ ਦੇ ਵਿੱਚ ਛੋਟੇ ਛੋਟੇ ਇੱਦਾਂ ਫਲਾਵਰ ਬਣਾ ਲਏ ਅਤੇ ਬਹੁਤ ਵਧੀਆ ਬਣ ਕੇ ਰੈਡੀ ਹੁੰਦਾ ਜੀ। ਇੱਕ ਤੁਹਾਨੂੰ ਹੋਰ ਮੈਂ ਟਿੱਪ ਦਊਂਗੀ ਵੀ ਇਹਨੂੰ ਆਪਾਂ ਕਿਵੇਂ ਬਣਾ ਸਕਦੇ ਹਾਂ। ਜੇਕਰ ਆਪਣੀਆਂ ਭੈਣਾਂ ਨੂੰ ਆਰੀ ਆਉਂਦੀ ਆ ਤਾਂ ਉਹ ਸਭ ਤੋਂ ਬੈਸਟ ਆ ਜੀ। ਉਹ ਤਾਂ ਹਰ ਕੋਈ ਇਹਨੂੰ ਫਿਰ ਬਣਾ ਹੀ ਸਕਦਾ, ਪਰ ਜਿਨ੍ਹਾਂ ਨੂੰ ਨਹੀਂ ਆਉਂਦੀ ਜੀ ਆਰੀ ਚਲਾਉਣੀ, ਜੇਕਰ ਉਹ ਇੱਦਾਂ ਬਣਾਉਣਗੀਆਂ ਤਾਂ ਬਹੁਤ ਵਧੀਆ ਬਣ ਕੇ ਰੈਡੀ ਹੁੰਦਾ। ਮੋਤੀ ਆਪਾਂ ਕੋਈ ਵੀ ਯੂਜ਼ ਕਰ ਸਕਦੇ ਹਾਂ, ਜ਼ਰੂਰੀ ਨਹੀਂ ਵੀ ਇਹੀ ਮੋਤੀ ਯੂਜ਼ ਕਰਨੇ, ਠੀਕ ਹੈ ਜੀ। ਦੇਖੋ ਜੀ, ਪ੍ਰੋਪਰ ਗਲਾਈ ਬਣ ਗਈ ਨਾ। ਹੁਣ ਆਪਾਂ ਜੇਕਰ ਚਾਹੋ ਤਾਂ ਇੱਕ ਲਾਈਨ ਵੀ ਰੱਖ ਸਕਦੇ। ਹੁਣ ਮੈਂ ਆਲੇ ਦੁਆਲੇ ਨਾ ਵਾਈਟ ਮੋਤੀ ਹੋਰ ਲਗਾਵਾਂਗੀ। ਜਿਹੜਾ ਮੈਂ ਵਿਚਾਲੇ ਮੋਤੀ ਲਗਾਇਆ ਸੀ ਵਾਈਟ, ਉਹ ਮੈਂ ਆਲੇ ਦੁਆਲੇ ਲਾਵਾਂਗੀ। ਜਦੋਂ ਆਪਣੇ ਕਿਸੇ ਹੋਰ ਕਲਰ ਦਾ ਫੈਬਰਿਕ ਆ ਤਾਂ ਉਹਦੇ 'ਤੇ ਇਹ ਮੋਤੀ ਬਹੁਤ ਵਧੀਆ ਬਣ ਲੱਗਦੇ ਆ ਜੀ। ਇੱਦਾਂ ਹੀ ਜਿੱਦਾਂ ਆਪਾਂ ਗੋਲਡਨ ਮੋਤੀ ਯੂਜ਼ ਕਰਿਆ, ਉਹਦੇ ਨਾਲ ਨਾਲ ਇੱਦਾਂ ਹੀ ਆਪਾਂ ਹੁਣ ਵਾਈਟ ਮੋਤੀ ਯੂਜ਼ ਕਰਾਂਗੇ, ਠੀਕ ਹੈ ਜੀ। ਨੀਡਲ ਬਸ ਤੁਸੀਂ ਆਹ ਛੋਟੀ ਲੈਣੀ ਆ, ਇਹਦੇ ਵਿੱਚ ਪ੍ਰੋਪਰ ਦੀ ਇਹ ਮੋਤੀ ਨੇ ਜਿਹੜੇ ਉਹ ਨਿਕਲ ਜਾਂਦੇ ਆ। ਇਹ ਦੋ ਤਰ੍ਹਾਂ ਦੇ ਆਉਂਦੇ ਆ ਜੀ ਬਾਜ਼ਾਰ ਦੇ ਵਿੱਚ, ਇੱਕ ਮੀਡੀਅਮ ਵੀ ਹੁੰਦੇ ਆ, ਇੱਕ ਥੋੜ੍ਹੇ ਜਿਹੇ ਵੱਡੇ ਹੁੰਦੇ ਆ, ਇੱਕ ਇੱਦੋਂ ਵੀ ਵੱਡੇ ਹੁੰਦੇ ਆ, ਇੱਕ ਜਮਾਂ ਹੀ ਛੋਟੇ ਹੁੰਦੇ ਆ ਜੀ, ਉਹ ਤਾਂ ਬਹੁਤ ਜ਼ਿਆਦਾ ਬਰੀਕ ਹੁੰਦੇ ਆ। ਇਹ ਮੀਡੀਅਮ ਸਾਈਜ਼ ਹੀ ਲੈ ਲਿਆ ਕਰੋ ਜੀ ਅਸੀਂ, ਇਹ ਵਧੀਆ ਲੱਗਦੇ ਆ। ਜੇਕਰ ਤੁਸੀਂ ਬਰੀਕ ਲਾਉਣਾ ਚਾਹੁੰਦੇ ਹੋ ਤਾਂ ਬਰੀਕ ਵੀ ਲਗਾ ਸਕਦੇ ਹੋ। ਥਰੈਡ ਇਹ ਤਾਂ ਮੈਂ ਤੁਹਾਨੂੰ ਦੱਸਣ ਦੇ ਮਾਰਿਆ ਨੇ ਜੀ ਕਲਰ ਦਾ ਥਰੈਡ ਲੈ ਲਿਆ, ਨਹੀਂ ਜਿਹੜੇ ਕਲਰ ਦਾ ਫੈਬਰਿਕ ਆ ਉਹੀ ਕਲਰ ਦਾ ਥਰੈਡ ਲਿਓ। ਜਦੋਂ ਆਪਾਂ ਇਹਨੂੰ ਬਣਾਉਣਾ ਫਿਰ ਉਹ ਬਿਲਕੁਲ ਨਹੀਂ ਦੀਂਦਾ ਜੀ। ਦੀਂਦਾ ਤਾਂ ਵੈਸੇ ਇਹ ਵੀ ਨਹੀਂ ਹੈਗਾ, ਪਰ ਫਿਰ ਵੀ ਤੁਸੀਂ ਉਹ ਵੀ ਲੈ ਸਕਦੇ ਹੋ ਜੀ। ਨਾਲ ਦੇ ਫੈਬਰਿਕ ਨਾਲ ਬਣਾਇਆ ਹੋਇਆ ਥਰੈਡ ਨਾਲ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ। ਬਸ ਮੋਤੀ ਆਪਾਂ ਕੱਲਾ ਕੱਲਾ ਪਾਉਣਾ। ਮਿੰਟਾਂ ਵਿੱਚ ਹੀ ਦੇਖੋ ਕਿੰਨੇ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ ਮੈਂ ਕਿੰਨਾ ਵਧੀਆ ਫਲਾਵਰ ਜਿਹੜਾ ਇਹ ਰੈਡੀ ਕਰ ਦਿੱਤਾ ਜੀ।
ਤੁਸੀਂ ਇਦਾਂ ਦੇ ਫਲਾਵਰ ਆਪਣੇ ਛੋਟੇ ਛੋਟੇ ਸੂਟਾਂ ਦੇ ਵਿੱਚ ਬਣਾ ਕੇ ਰੈਡੀ ਕਰ ਸਕਦੇ ਹੋ ਤੇ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ ਜੀ। ਬਸ ਇੱਕ ਚੀਜ਼ ਦਾ ਧਿਆਨ ਰੱਖਣਾ, ਜਿਵੇਂ ਮੋਤੀ ਇੱਥੇ ਪਾਉਣਾ ਆਪਾਂ ਤਾਂ ਥਰੈਡ ਇੱਧਰੋਂ ਕੱਢਣਾ, ਉਹਦੇ ਨਾਲ ਫਿਰ ਮੋਤੀ ਆ ਜਿਹੜਾ ਉਹਨੂੰ ਲੋਕ ਲੱਗ ਜਾਂਦਾ ਤੇ ਉਹ ਬਿਲਕੁਲ ਨਹੀਂ ਹਿਲਦਾ। ਜੇਕਰ ਆਪਾਂ ਇੱਧਰੋਂ ਕੱਢ ਕੇ ਇੱਧਰ ਨੂੰ ਮੋਤੀ ਪਾਵਾਂਗੇ ਤਾਂ ਉਹ ਹਿਲਦਾ ਰਹਿੰਦਾ ਗਾ। ਹੁਣ ਇਹ ਦੇਖੋ, ਇਹ ਮੈਂ ਪਾਈ ਜਾਂਦੀ ਹਾਂ ਨਾ ਮੋਤੀ, ਇਹ ਬਿਲਕੁਲ ਨਹੀਂ ਹਿਲਦੇ, ਇਹ ਪ੍ਰੋਪਰ ਉਸੇ ਸਾਈਜ਼ ਰਹਿੰਦੇ ਆ ਜਿਸ ਤਰ੍ਹਾਂ ਆਪਾਂ ਪਾਏ ਹੋਏ ਆ ਤੇ ਬਹੁਤ ਵਧੀਆ ਬਣ ਕੇ ਇਹ ਰੈਡੀ ਹੁੰਦਾ। ਸਾਰਾ ਕਵਰ ਕਰਕੇ ਦਿਖਾਉਂਦੀ ਹਾਂ ਮੈਂ ਤੁਹਾਨੂੰ। ਹਾਂਜੀ, ਇਹ ਦੇਖੋ ਕਿੰਨਾ ਵਧੀਆ ਬਣ ਕੇ ਰੈਡੀ ਹੋਇਆ। ਜੇਕਰ ਤੁਸੀਂ ਵੀ ਇਦਾਂ ਦੇ ਫਲਾਵਰ ਬਣਾ ਕੇ ਬਹੁਤ ਸੋਹਣੇ ਰੈਡੀ ਕਰ ਸਕਦੇ ਹੋ। ਬਸ ਕੋਸ਼ਿਸ਼ ਕਰਿਓ ਬਸ ਕੋਸ਼ਿਸ਼ ਕਰਿਓ ਵੀ ਜਿਹੜਾ ਫਲਾ ਸੂਟ ਫੈਬਰਿਕ ਦਾ ਕਲਰ ਆ ਉਹਦੇ ਨਾਲ ਦਾ ਤੁਸੀਂ ਥਰੈਡ ਯੂਜ਼ ਕਰਿਓ, ਉਹਦੇ ਨਾਲ ਦਾ ਧਾਗਾ ਯੂਜ਼ ਕਰਿਓ ਜਿਹਦੇ ਨਾਲ ਤੁਸੀਂ ਮੋਤੀ ਇਹ ਬਣਾਓਗੇ। ਅਤੇ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਮੋਤੀ ਲੈ ਸਕਦੇ ਹੋ। ਵਾ ਵਾਈਟ ਅਤੇ ਗੋਲਡਨ ਦਾ ਬਹੁਤ ਕੰਬੀਨੇਸ਼ਨ ਹੁੰਦਾ ਜੀ, ਬਹੁਤ ਵਧੀਆ ਲੱਗਦਾ। ਬਾਕੀ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਜੇਕਰ ਕੋਈ ਨਵਾਂ ਨਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਧੰਨਵਾਦ, ਅਗਲੀ ਵੀਡੀਓ ਨਾਲ ਮਿਲਦੇ ਹਾਂ, ਰੱਬ ਰਾਖਾ।